ਅੱਗੇ ਤੇ ਦਿੱਲੀ ਦਾ ਰੌਲਾ ਪਾ ਕੇ ਇਹਨਾਂ ਨੇ Punjab 'ਚ ਸਰਕਾਰ ਬਣਾਈ ਆ। ਕੀ ਇਹ ਇਹੋ ਹੀ ਦਿੱਲੀ ਮਾਡਲ Punjab 'ਚ ਜਿਹੜਾ ਇਹ ਬਣਿਆ ਵਾ, ਇਹ ਦਿੱਲੀ 'ਚ ਇਹੋ ਹਾਲ ਇਹਨਾਂ ਹਸਪੀਟਲਾਂ ਦਾ ਵਾ? ਛੱਪੜ ਦੀ ਸਫਾਈ ਹੋ ਰਹੀ ਆ, ਬੂਟੀ ਕੱਢ ਕੇ ਤੇ ਹਸਪੀਟਲ ਦੇ ਵਿੱਚ ਸੁੱਟੀ ਜਾ ਰਹੀ ਆ। ਇੱਕ ਬੰਨੇ ਹੜ੍ਹ ਆਏ ਪਏ ਆ, ਪ੍ਰਸ਼ਾਸਨ ਪੱਬਾਂ ਭਾਰ ਹੋਇਆ ਪਿਆ ਕਿ ਕਿਤੇ ਜਿਹੜੇ ਆ ਪਾਣੀ ਹੜ੍ਹ ਆਏ ਆ, ਇਹਦੇ ਨਾਲ ਡੇਂਗੂ, ਮਲੇਰੀਆ ਜਾਂ ਹੋਰ ਵੀ ਬਿਮਾਰੀਆਂ ਜਿਹੜੀਆਂ ਘਾਤਕ ਆ ਇਨਸਾਨਾਂ ਨੂੰ, ਜਾਨਵਰਾਂ ਨੂੰ ਫੈਲਣਗੀਆਂ। ਪਰ ਜਿਹੜੇ ਹਸਪਤਾਲ ਤੋਂ ਲੋਕਾਂ ਨੇ ਸਹੀ ਹੋਣਾ, ਉਹ ਆਪ ਅੱਜ ਖੁਦ ਲਵਾਰਸ ਤੇ ਬਿਮਾਰ ਪਿਆ ਵਾ।
ਖਡੂਰ ਸਾਹਿਬ ਦੇ ਪਿੰਡ ਫਤਿਹਾਬਾਦ ਦੇ ਵਿੱਚ ਹਸਪਤਾਲ ਦੀ ਇਹ ਤਸਵੀਰ ਹੈਰਾਨ ਕਰ ਦੇਣ ਵਾਲੀ ਹੈ। ਸਥਾਨਕ ਲੋਕਾਂ ਨੇ ਹਸਪਤਾਲ ਦੀ ਇਸ ਹਾਲਤ ਤੇ ਵੱਡੇ ਸਵਾਲ ਚੁੱਕੇ ਨੇ। ਹਸਪਤਾਲ ਛੱਪੜ ਦਾ ਰੂਪ ਧਾਰਨ ਕਰ ਚੁੱਕਿਆ ਹੈ। ਲੋਕਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਇਸ ਹਸਪਤਾਲ ਦੇ ਵਿੱਚ ਸੁਧਾਰ ਕੀਤਾ ਜਾਵੇ। ਇਹ ਹਸਪਤਾਲ ਤਾਂ ਖੁਦ ਬਿਮਾਰ ਪਿਆ ਹੈ, ਇਹ ਲੋਕਾਂ ਦਾ ਕੀ ਇਲਾਜ ਕਰੇਗਾ।
ਅੱਜ ਅਸੀਂ ਹਲਕਾ ਖਡੂਰ ਸਾਹਿਬ ਦੇ ਪਿੰਡ ਫਤਿਹਾਬਾਦ, ਤਹਿਸੀਲ ਖਡੂਰ ਸਾਹਿਬ, ਡਿਸਟ੍ਰਿਕਟ ਤਰਨਤਾਰਨ ਚ ਖਲੋਤੇ ਆ। ਜਿਹੜਾ ਆਮ ਆਦਮੀ ਸਰਕਾਰ ਵੱਲੋਂ ਦਿੱਲੀ ਮਾਡਲ Punjab ਵਿੱਚ ਲਿਆਂਦਾ ਗਿਆ ਸੀ, ਮਹੱਲਾ ਆਮ ਆਦਮੀ ਕਲਿਨਿਕ, ਉਹਦੀਆਂ ਕੁਝ ਤਸਵੀਰਾਂ ਤੁਸੀਂ ਇਸ ਵੀਡੀਓ 'ਚ ਵੇਖੋਗੇ। ਮੈਂ ਇਹ ਤੁਹਾਨੂੰ ਵਿਖਾਉਣਾ ਚਾਹੁੰਦਾ ਕਿ ਅੱਗੇ ਤੇ ਦਿੱਲੀ ਦਾ ਰੌਲਾ ਪਾ ਕੇ ਇਹਨਾਂ ਨੇ Punjab 'ਚ ਸਰਕਾਰ ਬਣਾਈ ਆ। ਕੀ ਇਹ ਇਹੋ ਹੀ ਦਿੱਲੀ ਮਾਡਲ Punjab 'ਚ ਜਿਹੜਾ ਇਹ ਬਣਿਆ ਵਾ, ਇਹ ਦਿੱਲੀ 'ਚ ਇਹੋ ਹਾਲ ਇਹਨਾਂ ਹਸਪੀਟਲਾਂ ਦਾ ਵਾ? ਛੱਪੜ ਦੀ ਸਫਾਈ ਹੋ ਰਹੀ ਆ, ਬੂਟੀ ਕੱਢ ਕੇ ਤੇ ਹਸਪੀਟਲ ਦੇ ਵਿੱਚ ਸੁੱਟੀ ਜਾ ਰਹੀ ਆ। ਇੱਕ ਬੰਨੇ ਹੜ੍ਹ ਆਏ ਪਏ ਆ, ਪ੍ਰਸ਼ਾਸਨ ਪੱਬਾਂ ਭਾਰ ਹੋਇਆ ਪਿਆ ਕਿ ਕਿਤੇ ਜਿਹੜੇ ਆ ਪਾਣੀ ਹੜ੍ਹ ਆਏ ਆ, ਇਹਦੇ ਨਾਲ ਡੇਂਗੂ, ਮਲੇਰੀਆ ਜਾਂ ਹੋਰ ਵੀ ਬਿਮਾਰੀਆਂ ਜਿਹੜੀਆਂ ਘਾਤਕ ਆ ਇਨਸਾਨਾਂ ਨੂੰ, ਜਾਨਵਰਾਂ ਨੂੰ ਫੈਲਣਗੀਆਂ। ਪਰ ਜਿਹੜੇ ਹਸਪਤਾਲ ਤੋਂ ਲੋਕਾਂ ਨੇ ਸਹੀ ਹੋਣਾ, ਉਹ ਆਪ ਅੱਜ ਖੁਦ ਲਵਾਰਸ ਤੇ ਬਿਮਾਰ ਪਿਆ ਵਾ। ਮੈਂ ਡਾਕਟਰ ਸਾਹਿਬ ਨੂੰ ਵੀ ਮਿਲਿਆ, ਮੈਂ ਡਾਕਟਰ ਸਾਹਿਬ ਆ ਜਿਹੜੀ ਬੂਟੀ ਹਸਪੀਟਲ ਦੇ ਵਿੱਚ ਸੁੱਟੀ ਜਾ ਰਹੀ ਹੈ ਪੰਚਾਇਤ ਵੱਲੋਂ, ਇਹ ਤੁਹਾਡੀ ਨੌਲੇਜ ਚਾਹੁੰਦੇ? ਨਹੀਂ, ਮੈਨੂੰ ਕਿਸੇ ਨੇ ਨਹੀਂ ਪੁੱਛਿਆ ਗਿਆ। ਅਸੀਂ ਕੱਲ ਵੀ ਪੰਚਾਇਤ ਆਈ ਸੀ ਇਕੱਠੀ ਹੋ ਕੇ, ਅਸੀਂ ਉਹਨਾਂ ਨੂੰ ਰੋਕਿਆ ਸੀ, ਪਰ ਪੰਚਾਇਤ ਜਿਹੜੀ ਆਪਣੀ ਮਨਮਰਜ਼ੀ ਨਾਲ ਹਸਪੀਟਲ ਨੂੰ ਤੇ ਗੰਦਾ ਕਰ ਰਹੀ ਆ, ਪਰ ਜਿਹੜਾ ਮਹੱਲੇ ਨੂੰ ਬਿਮਾਰ ਕਰ ਰਹੀ ਆ। ਮੇਰੀ ਪ੍ਰਸ਼ਾਸਨ ਕੋਲੋਂ ਇਹੋ ਬੇਨਤੀ ਆ ਕਿ ਜੇਕਰ ਇਸ ਮਸਲੇ ਦਾ ਹੱਲ ਨਾ ਕੀਤਾ ਗਿਆ, ਸਾਨੂੰ ਮਜਬੂਰਨ ਕੋਰਟ ਦਾ ਸਹਾਰਾ ਲੈਣਾ ਪਊਗਾ। ਮੈਂ ਇਸ ਵੀਡੀਓ ਦੇ ਜ਼ਰੀਏ ਹਲਕਾ ਖਡੂਰ ਸਾਹਿਬ ਦੇ ਮੌਜੂਦਾ ਐਮਐਲਏ, ਹਲਕਾ ਸਾਬਕਾ ਹਲਕਾ ਵਿਧਾਇਕ ਬ੍ਰਹਮਪੁਰਾ, ਹਾਂ ਸਾਬਕਾ ਹਲਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ, ਮੈਂ ਇਹਨਾਂ ਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਜਿਹੜਾ ਹਸਪੀਟਲ ਕੱਲ੍ਹ ਨੂੰ ਜਿਹੜੇ ਲੋਕਾਂ ਨੇ ਹੜ੍ਹ ਤੋਂ ਬਾਅਦ ਬਿਮਾਰ ਹੋਣਾ ਵਾ, ਜਿਹੜੇ ਹਸਪੀਟਲ ਦਵਾਈ ਲੈਣ ਆਉਣੀ ਆ, ਉਹ ਆਪ ਖੁਦ ਬਿਮਾਰ ਆ, ਲਵਾਰਸ ਆ। ਇੱਕ ਵਾਰੀ ਉਧਰੋਂ ਮੌਕਾ ਕੱਢ ਕੇ, ਟਾਈਮ ਕੱਢ ਕੇ ਆਪਣਾ ਇੱਕ ਵਾਰੀ ਹਸਪਤਾਲ ਦਾ ਗੇੜਾ ਮਾਰੋ। ਇਹ ਪਿੰਡ ਦਾ ਮਸਲਾ ਵਾ, ਤੁਸੀਂ ਕੱਲ ਨੂੰ ਵੋਟਾਂ ਪਿੰਡ ਵਾਲਿਆਂ ਪਾਉਣੀਆਂ ਤੇ ਲੈਣ ਆਉਣੀਆਂ ਵਾ। ਤੇ ਮੇਰੀ ਇਹੋ ਬੇਨਤੀ ਆ ਮੌਜੂਦਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਜੀ ਨੂੰ, ਸਾਹਿਬ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਜੀ ਨੂੰ ਤੇ ਰਵਿੰਦਰ ਸਿੰਘ ਬ੍ਰਹਮਪੁਰਾ ਜੀ ਨੂੰ ਤੇ ਭੁਪਿੰਦਰ ਸਿੰਘ ਬਿੱਟੂ ਜੀ ਨੂੰ, ਜਿਨ੍ਹਾਂ ਦੀ ਕੋਠੀ ਜਿਹੜੀ ਹਸਪੀਟਲ ਤੋਂ ਸਿਰਫ ਪੰਜਾਹ ਮੀਟਰ ਦੀ ਦੂਰੀ ਤੇ ਆ, ਇੱਕ ਵਾਰੀ ਮੌਕਾ ਵੇਖਣ ਤੇ ਪ੍ਰਸ਼ਾਸਨ ਨੂੰ ਤੇ ਪੰਚਾਇਤ ਨੂੰ ਸੁਚੇਤ ਕਰਨ ਵੀ ਇਹ ਕੰਮ ਕੀ ਕੀਤਾ ਵਾ। ਤੇ ਜੇਕਰ ਤਿੰਨਾਂ ਚੌਂ ਦਿਨਾਂ ਦੇ ਵਿੱਚ ਵਿੱਚ ਕੋਈ ਵੀ ਮਸਲੇ ਦਾ ਹੱਲ ਨਹੀਂ ਹੁੰਦਾ, ਅਸੀਂ ਮਜਬੂਰਨ ਕੋਰਟ ਵੱਲ ਰੁਖ ਕਰਾਂਗੇ।